ਦਰਾਂ ਮੰਜ਼ੂਤਾਂ ਦੇ ਵਿੱਚ ਰੱਖਦੇ ਆ ਪਰ 잡 ਸਰਕਾਰ ਦੇ ਵੱਲੋਂ ਇਸ ਵਾਰ ਸਖਤ ਕਦਮ ਚੁੱਕੇ ਜਾ ਰਹੇ ਨੇ ਤਸਵੀਰਾਂ ਮੰਤਵ ਵੱਲੋਂ ਪੰਜਾਬ ਭਾਰ ਦੇ ਵਿੱਚ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਨਦੀਆਂ ਨਾਲਿਆਂ ਦੀ ਸਫਾਈ ਕਰਵਾਉਣ ਦੇ ਹੁਕਮ ਦੇ ਦਿੱਤੇ ਗਏ ਨੇ ਇਸੇ ਦੇ ਚੱਲਦਿਆਂ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਡਿਪਟੀ ਕਮਿਸ਼ਨਰਾਂ ਅਤੇ ਹੋਰ ਅਧਿਕਾਰੀਆਂ ਦੇ ਨਾਲ ਪਟਿਆਲਾ ਦੀ ਵੱਡੀ ਨਦੀ ਦੇ ਨਾਲ ਲੱਗਦੇ ਇਲਾਕਿਆਂ ਦਾ ਦੌਰਾ ਕੀਤਾ ਤੇ ਹੜ ਰੋਕੂ ਪ੍ਰਬੰਧ ਦਾ ਜਾਇਜ਼ਾ ਲிட்டਾ ਉਹਨਾਂ ਕੇ ਅਗੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਹੈ ਠਾ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ ਵਚਨਬੱਧ ਹਾਂ ਮਾਨਸੂਨ ਦੇ ਚੱਲਦਾ ਬਰਸਾਤਾ ਦੌਰਾਨ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਤਾਂ ਦੱਸ ਦਿਓ ਕਿ ਇਸ ਨਦੀ ਦੇ ਟੁੱਟਣ ਕਰਕੇ ਪਿਛਲੇ ਸਾਲ ਪਟਿਆਲਾ ਦੇ ਕਈ ਇਲਾਕਿਆਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਸੀ ਜਿਸ ਕਰਕੇ ਲੋਕਾਂ ਦਾ ਕਾਫੀ ਨੁਕਸਾਨ ਵੀ ਹੋਇਆ ਸੀ გასਕਾਲ ਜੀ ਮੈਂ ਡਾਕਟਰ ਬਲਵੀਰ ਸਿੰਘ ਮਰੇ ਨਾਲ ਡਿਪਟੀ ਕਮਿਸ਼ਨਰ ਸਾਰੇ ਐਡਮਿਨਿਸਟ੍ਰੇਸ਼ਨ ਦੇ ਸਾਰੇ ਵਿਭਾਗਾਂ ਦੇ ਬੰਦੇ ਆ ਜੀ ਡਰੇਨੇਜ ਦੇ ਪੀਡੀਏ ਦੇ ਔਰ ਸਾਰੇ ਇਰੀਗੇਸ਼ਨ ਵਾਲੇ ਇਹ ਤੁਸੀਂ ਦੇਖ ਰਹੇ ਹੋ ਇਹ ਜਿਹੜਾ ਫਰੋਲੀ ਦਾ ਗੁਰਦੁਆਰਾ ਸਾਹਿਬ ਆ ਜੀ ਇਹਦੇ ਨਾਲ ਇੱਥੋਂ ਜਿਹੜਾ ਪਿਛਲੀ ਵਾਰੀ ਜਿਹੜੇ ਫਲੱਡ ਆਏ ਸੀਗੇ ਉਹ ਇੱਥੋਂ ਪਾਣੀ ਸਾਰਾ ਗਿਆ ਸੀ ਜਿਹੜਾ ਆਰਪਲ ਸਟੇਟ ਚਨਾਰ ਬਾਗ ਜਿੰਨਾ ਵੀ ਸਾਰਾ ਏਰੀਆ ਜਿਹੜਾ ਫਲਡਿੰਗ ਹੋਈ ਸੀ ਔਰ ਉਸ ਤੋਂ ਬਾਅਦ ਜਾ ਕੇ ਫਰੈਂਡਸ ਐਂਕਲੇਵ ਜਿੰਨਾ ਵੀ ਆਪਣਾ ਬੱਸ ਸਟੈਂਡ ਦਾ ਏਰੀਆ ਇੱਥੋਂ ਸਾਰਾ ਗਿਆ ਸੀ ਪਾਣੀ ਇਹਦਾ ਅਸੀਂ ਹੁਣ ਬੰਨ ਜਿਹੜਾ ਸਟੈਟਰ ਕਰਦਾ ਔਰ ਬੋੜੀਆਂ ਪਰਕੇ ਅੰਦਰ ਨੂੰ ਹੋਰ ਵੀ ਜ਼ਿਆਦਾ ਸਟ੍ਰੈਂਥਨ ਕੀਤਾ ਜਾ ਰਿਹਾ ਸੋ ਮੈਂ ਸਾਰੇ ਜਿੰਨੇ ਸਾਡੇ ਰੈਜ਼ੀਡੈਂਟਸ ਆ ਉਹਨਾਂ ਨੂੰ ਸ਼ੋਰ ਕਰਨਾ ਚਾਹੁੰਦਾ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਜੀ ਅਸੀਂ ਇੱਥੇ ਖੜੇ ਆ ਹਰ ਪ੍ਰਸਾਦ ਵਿੱਚ ਅਸੀਂ ਇੱਥੇ ਖੜਾਂਗੇ ਤੁਹਾਨੂੰ ਆ ਕੇ ਦੇਖਣ ਦੀ ਲੋੜ ਨਹੀਂ ਐ ਔਰ ਅਗਲੇ ਸਾਲ ਤੋਂ ਅਸੀਂ ਬਹੁਤ ਵਧੀਆ ਇੱਥੋਂ ਲੈ ਕੇ ਅਸੀਂ ਜਿਹੜੀ ਵੀ ਤੁਹਾਡੀ ਪਟਿਆਲਾ ਕੀ ਰਾਓ ਹੈ ਉਹਦਾ ਚੰਡੀਗੜ੍ਹ ਦੇ ਵਿੱਚ ਵੀ ਮੁਹਾਲੀ ਦੇ ਵਿੱਚ ਵੀ ਔਰ ਫਤਿਹਗੜ੍ਹ ਸਾਹਿਬ ਔਰ ਪਟਿਆਲੇ ਦੇ ਵਿੱਚ ਜਿੱਥੇ ਜਿੱਥੇ ਸਾਡੇ ਕੋਲ ਜਗ੍ਹਾ ਹੈਗੀ ਅਸੀਂ ਛੋਟੇ ਔਰ ਵੀ ਜਿਹੜਾ ਪਾਣੀ ਵਾਸਤੇ ਆ ਬਹੁਤ ਸਾਰੇ ਖੂਹ ਵੀ ਬਣਾਵਾਂਗੇ ਅਸੀਂ ਸੈਕੜਿਆਂ ਦੀ ਗਿਣਤੀ ਦੇ ਵਿੱਚ ਤੇ ਸਾਡੀ ਕੋਸ਼ਿਸ਼ ਹੈ ਕਿ ਇਹਦਾ ਪੱਕਾ ਸਮੱਸਿਆ ਅਸੀਂ ਹੱਲ ਕਰਾਂਗੇ ਕਿ ਪਟਿਆਲੇ ਨੂੰ ਜਿਹੜੀ ਕਹਿੰਦੇ ਹੜਾਂ ਦੀ ਮਾਰ ਹੈ ਉਹ ਤੁਸੀਂ ਇਸ ਸਾਲ ਬਾਅਦ ਨਹੀਂ ਕਹੋਗੇ ਕਿ ਪਟਿਆਲੇ ਨੂੰ ਹੜਾਂ ਦੀ ਮਾਰ ਆ ਉਹ ਨਹੀਂ ਹੋਏਗੀ ਔਰ ਜ਼ਮੀਨ ਦੇ ਵਿੱਚ ਪਾਣੀ ਵੀ ਹੋਏਗਾ ਆਉਣ ਵਾਲੀਆਂ ਪੀੜ੍ਹੀਆਂ ਲਈ ਸੋ ਸਾਰਿਆਂ ਨੂੰ ਮੈਂ ਆਪਣੇ ਜਿੰਨੇ ਵੀ ਸਾਡੇ ਪਟਿਆਲੇ ਦੇ ਸਾਰੇ ਸਮੁੱਚੇ ਸ਼ਹਿਰ ਨਿਵਾਸੀਆਂ ਉਹਨਾਂ ਨੂੰ ਮੈਂ ਅਸ਼ੋਰ ਕਰਦਾ ਕਿ ਅਸੀਂ ਪੂਰਾ ਬੰਦੋਬਸਤ ਕਰ ਰਹੇ ਆ ਜੀ ਸਰਕਾਰ ਪੂਰੀ ਤਰ੍ਹਾਂ ਕਮਿਟਿਡ ਹੈ ਕਿ ਪਟਿਆਲੇ ਦੇ ਵਿੱਚ ਹੜ ਨਹੀਂ ਆਣ ਦੇਣੇ ਬਾਕੀ ਉੱਪਰ ਸਾਨੂੰ ਰੱਬ ਦਾ ਵੀ ਸਤਿ